ਹੁਣ ਐਕਸੀਡੈਂਟ ਹੋਇਆ ਹੁਣ ਜਸਤ ਥੋੜਾ ਜਿਹਾ ਟਾਈਮ ਹੋਇਆ ਆ 5 ਮਿੰਟ ਪਹਿਲਾਂ ਆ ਦੇਖੋ ਦਰਖਤ ਉਖੜ ਗਿਆ ਤੇ ਗੱਡੀ ਓਵਰਟੇਕ ਕਰਨ ਲੱਗੀ ਸੀ ਤਾਂ ਆ ਦੇਖੋ ਦਰਖਤ ਗੱਡੀ ਦੇ ਆਰਪਾਰ ਹੋ ਗਿਆ ਹਸਪੀਟਲ ਲਗਾਏ ਹੁਣੇ ਬਾਹਰ ਲੈ ਸਵਾ ਤੁਸੀਂ ਦੇਖ ਰਹੇ ਆ ਪੀਵੀਜੇ ਦਾ 8 ਡੀਵੀ 4013 ਨੰਬਰ ਆ ਜੀ ਗੱਡੀ ਦਾ ਕੋ ਜਿੰਨੇ ਬਾਈ ਵੀ ਡਰਾਈਵ ਕਰਦੇ ਆ ਰੋਡ ਤੇ ਚੱਲਦੇ ਨਾ ਬਰਸਾਦ ਕਰਕੇ ਬਹੁਤ ਕਈ ਪੂਲੇ ਪਏ ਆ ਦਰਖਤ ਤੇ ਧਿਆਨ ਨਾ ਜਾਓ ਮੇਰਾ ਵੀਰ ਆ 5 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਆ ਤੇ ਬਚਾਇਆ ਦੋਨੇ ਮੀਆਂ ਬੀਬੀ ਸੀਗੇ ਤੇ ਮੇਰਾ ਵੀਰ ਜਿਹੜਾ ਵੀ ਡਰਾਈਵ ਕਰਦਾ ਹੌਲੀ ਚਲਾਓ ਇੰਨੀ ਕਿ ਬੇਨਤੀ ਆ ਦੇਖੋ ਆਪਾਂ ਜਮਸ਼ੀਰ ਤੋਂ ਜਗਾਦੇਵਾ ਜਾ ਰਹੇ ਸੀ ਆ ਦੇਖੋ ਗੱਡੀ ਦਾ ਹਾਲ ਦੇਖੋ ਜੀ 5 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਹੁਣੀ ਰਾਕਤ ਅੱਗੇ ਹੋ ਬੜ ਕੇ ਪਿੱਛੇ ਨਿਕਲਿਆ ਆ ਦੇਖ ਲਓ ਤੇ ਮੇਰਾ ਵੀਰ ਇਹੇ ਬੇਨਤੀ ਆ ਕਿ ਜਿਹੜਾ ਵੀ ਮੇਰਾ ਵੀਰ ਇਸ ਟਾਈਮ ਡਰਾਈਵ ਕਰਦਾ ਆ ਉਹ ਸਲੋ ਡਰਾਈਵ ਕਰੋ ਮੇਰਾ ਭਰਾ ਕਿਉਂਕਿ ਕਈ ਦਰਖਤ ਕੱਲ ਵੀ ਅਸੀਂ ਫਗਵਾੜੇ ਵੱਲ ਗਏ ਸੀ ਤਾਂ ਦਰਖਤ ਡਿਗੇ ਹੋਏ ਆ ਤੇ ਆ ਅਚਾਨਕ ਹੀ ਦਰਖਤ ਡਿਗਿਆ ਦੇਖ ਲੋ ਗੱਡੀ ਦੇ ਹਾਲ ਪਰ ਦਰਖਤ ਹੋ ਗਿਆ ਮੇਰਾ ਵੀਰ ਇਹ ਧਿਆਨ ਰੱਖੋ ਡਰਾਈਵ ਵੇਲੇ ਕਿਉਂਕਿ ਮੀਂਹ ਲਗਾਤਾਰ ਅੱਗੇ ਵੀ ਦਿਨ ਚ ਦੱਸਿਆ ਹੋਇਆ ਆ ਆ ਬਾਕੀ ਇੱਥੇ ਸਿਵਲ ਹਸਪੀਟਲ ਵਿੱਚ ਲੈ ਕੇ ਗਏ ਆ ਜਿਹੜੇ ਦੁਨੀ ਹਸਬੰਡ ਵਾਈਫ ਸੀਗੇ ਉਹਨਾਂ ਨੂੰ ਚੜਿਆਲੇ ਦੇ ਆ ਦੇਖੋ ਸੱਟ ਲੱਗੀ ਵੀ ਆ ਰੋਪ ਟੇਕ ਕਰ ਤਾ ਲੰਮੀਆਂ ਨੂੰ ਦਿੱਤੀ ਆ ਬਿੱਟੀਆਂ ਵਰ ਗਿਆ ਜੀ ਤੇ ਗੱਡੀ ਦਾ ਹਾਲ ਵੀ ਦੇਖ ਸਕਦੇ ਵਿੱਚ ਤੇ ਬਲੱਡ ਲੱਗਾ ਹੋਇਆ ਆ ਕਿ ਜਗ੍ਹਾ ਤੇ ਥੋੜੀ ਬਹੁਤੀ ਸੱਟ ਲੱਗੀ ਵੀ ਆ ਤੇ ਆਪਾਂ ਉਹਨਾਂ ਦਾ ਵੀ ਹਾਲ ਜਾ ਕੇ ਸਿਵਲ ਹਸਪੀਟਲ ਤੇ ਪੁੱਛਦੇ ਆ ਸੋ ਧਿਆਨ ਨਾਲ ਡਰਾਈਵ ਕਰੋ ਬਈ ਮੀਂਹ ਦੇ ਹਾਲਾਤਾਂ ਵਿੱਚ ਬਰਸਾਤ ਕੱਲੀ ਪਹਾੜਾ ਵਿੱਚ ਨਹੀਂ ਖਤਰਨਾਕ ਇਹ ਆਪਣੇ ਪੰਜਾਬ ਹੈ ਜੀ ਕੱਲ ਦੇ ਕਈ ਦਰਖਤ ਦੇਖੇ ਹੋਇਆ ਦੇਖੋ ਦਰਖਤ ਆਰ ਪਰ ਹੋ ਗਿਆ ਓਵਰਟੇਕ ਕਰਦੇ ਹੋਏ ਤੇ ਇਹ ਜਲੰਧਰ ਤੋਂ ਜਲੰਧਰ ਰੋਡ ਤੇ ਹੈ ਜਿਹੜਾ ਹੋਰ ਵੀ ਮੇਰੇ ਕੋਈ ਵੀ ਲੌਂਦਾ ਆ ਸਲੋ ਚੱਲੋ ਵੀ ਬਸ ਇਹ ਬੇਨਤੀ ਆ ਬਾਈ ਸਾਰਿਆਂ ਨੂੰ ਉਹ ਤੋਂ ਦੁਆਕਤ ਐਂਟਰ ਕੀਤਾ ਤੇ ਐ ਸਾਈਡ ਆ ਕੇ ਨਿਕਲਿਆ ਆ ਬਸ ਬੱਜ ਗਿਆ ਦੋਨੇ ਜਣੇ ਨਾ ਇੱਥੇ ਲੈ ਕੇ ਸੁਨੋ ਫੀਟ ਲਈ ਨਾ ਤੋ ਉਹ ਵੀ ਜਾ ਕੇ ਦੇਖਦੇ ਕੋਈ ਨਹੀਂ ਇਹ ਗੱਡੀ ਦਾ ਨੰਬਰ ਦੱਸਨੇ ਪੀ ਵੀ ਜੀ ਦਾ 8 40 13 ਨੰਬਰ ਆ ਜੀ ਗੱਡੀ ਦਾ ਮੈਟਰ ਹਾਂ ਫਸਿਆ ਹੋਇਆ ਜੀ ਪੀ ਵੀ ਜਿਹੜਾ ਹੱਥ ਡੀ ਵੀ 40 ਤੇ ਦਾ ਨੰਬਰ ਆ ਗੱਡੀ ਦਾ ਆਈ 20 ਗੱਡੀ ਆ ਜੀ ਹਾਂਜੀ ਹਾਂਜੀ ਬਾਜੀ ਬਚਾਇਆ ਸਿਵਲ ਹਸਪੀਟਲ ਲੈ ਕੇ ਗਏ ਹਾਂ ਜੀ ਲੈ ਕੇ ਹਸਪੀਟਲ ਲੈ ਗਏ ਆ ਇਹ ਡਿੱਗਿਆ ਹੋਇਆ ਸੀ ਬਾਜੀ ਕਹਿੰਦੇ ਪਹਿਲਾਂ ਹੀ ਓਵਰਟੇਕ ਕਰਨ ਲੱਗੇ ਤਾਂ ਕਿਤੇ ਉਹ ਨਹੀਂ ਕੰਟਰੋਲ ਹੋਈ ਪਤਾ ਮੀ ਪੈਣ ਤੇ ਸਲਿੱਪ ਕੀਤਾ ਤੇ ਉਹ ਆ ਕੇ ਸਦਾਰ ਪਰ ਉਹ ਦੇਖੋ ਉੱਥੋਂ ਆ ਕੇ ਸਦਾਰ ਵੇ ਡਿਗਿਆ ਡਿਗਿਆ ਪਹਿਲਾਂ ਹੀ ਆ ਦੱਸਦੇ ਹੁਣ ਹੀ ਪੰਪੂ ਵਾਲੇ ਵੀ ਕਹਿੰਦੇ ਡਿਗਿਆ ਪਹਿਲਾਂ ਹੀ ਆ ਓਵਰਟੇਕ ਕਰਨ ਲੱਗੇ ਤਾਂ ਸਲਿੱਪ ਹਾਂ ਉਹ ਦੇਖੋ ਉੱਥੋਂ ਵੱਡਿਆ ਸਲਿੱਪ ਕੀਤਾ ਤੇ ਉਹ ਕੰਟਰੋਲ ਨਹੀਂ ਹੋਈ ਗੱਡੀ ਕੋਈ ਗੱਡੀ ਆ ਆਪਣੀ ਮਨਾ ਭਰਾ ਕਾਹਨ ਕਰ ਲੋ ਹਾਂ ਕੋਈ ਠੀਕ ਐ ਦੁਨੀ ਜਾਨੇ ਲੈ ਕੇ ਠੀਕ ਐ ਬੰਦੇ ਦੁਨੀ ਹੁਤਾ ਇਹ ਤਾਂ ਮੁਲਾਜ਼ਮੀਆਂ ਜੀ ਤੇ ਜਾ ਰਹੇ ਹੋਈਆਂ ਭਾਈ ਵੀ ਮੁਲਾਜ਼ਮੀਆਂ ਗੱਡੀ ਵਾਲਾ ਉਹ ਵੀ ਮੁਲਾਜ਼ਮੀਆਂ ਗੱਡੀ ਮੁਲਾਜ਼ਮਾ ਇੱਥੇ ਡਿਊਟੀ ਕਰਦੇ ਆ ਨਹੀਂ ਇੱਥੇ ਨਹੀਂ ਹੈਗੇ ਜਲੰਧਰ ਪਤਾ ਨਹੀਂ ਕਿੱਥੇ ਹੈ ਮੁਲਾਜ਼ਮਾ ਭਾਈ ਦੇ ਵੀ ਲੱਗੀ ਆ ਨਾ ਛੜ ਤੋਂ ਬਾਬਾ ਲੱਗੀ ਪਰੇ ਵੀ ਫੋਨ ਲੱਗਾ ਆ ਉਹ ਖਿੱਚ ਕੇ ਲੈ ਗਿਆ ਨਾ ਜੱਦੀ ਉਹ ਆ ਲੱਗਾ ਸੂਣਾ ਉਧਰ ਪੁਲਿਸਾਈ ਚ ਲੱਗਾ ਆ ਉਹ ਤਾਂ ਫਸਿਆ ਨਹੀਂ ਗੁਰਜੀਤ ਦੇ ਪਰੇ ਆ ਆ ਗੇ ਲੱਭਿਆ ਹੋ ਗਿਆ ਸੋ ਬਾਈ ਜੀ ਹੌਲੀ ਗੱਡੀ ਚ ਲਾਇਆ ਕਰੋ ਬਾਈ ਪੌਲਸ ਵਾਲੇ ਭਾਈ ਸਾਹਿਬ ਆਹੇ ਦੱਸਦੇ ਜਿਹੜੇ ਭਾਈ ਸਾਹਿਬ ਗੱਡੀ ਡਰਾਈਵ ਕਰਾ ਉਹ ਵੀ ਮੁਲਾਜ਼ਮ ਹੀ ਨੇ ਤਈ ਬਸ ਇਹੀ ਬੇਨਤੀ ਗੱਡੀ ਸਲੋ ਚਲਾਓ ਬਰਸਾਤ ਦੇ ਦਾਣੇ ਆ ਬਰਸਾਤ ਵਿੱਚ ਬਹੁਤ ਸਾਰੇ ਰਿਸਟੈਂਟ ਹੋਏ ਆ ਜਿੱਥੇ درخت ਡਿਗੇ ਹੋਏ ਆ ਤੇ ਇਹਦੇ ਕਰਕੇ ਆ ਜਿਹੜਾ ਹੈਪਨ ਹੋਇਆ ਦੇਖੋ ਦਰੱਖਤ ਇਥੋਂ ਪੱਟ ਹੋਇਆ ਆ ਇਹ